ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਪਠਾਨਕੋਟ ਦੇ ਪਿੰਡਾਂ ਨੂੰ ਕੇਂਦਰ ਸਰਕਾਰ ਦੀਆਂ ਸਹੂਲਤਾਂ ਦਾ ਲਾਭ ਦਿੱਤਾ ਜਾ ਰਿਹਾ ਹੈ। ਜਾਗਰੂਕਤਾ ਵੈਨ ਜ਼ਿਲ੍ਹੇ ਦੇ ਪਿੰਡਾਂ ਵਿੱਚ ਮੈਡੀਕਲ ਕੈਂਪ ਲਗਾ ਕੇ ਲੋਕਾਂ ਤੱਕ ਇਹ ਲਾਇਆ ਦੀਆਂ ਸਹੂਲਤਾਂ ਪਹੁੰਚਾ ਰਹੀਆਂ ਨੇ ਇਸ ਦੌਰਾਨ ਵੱਖ-ਵੱਖ ਸਰਕਾਰੀ ਸਹੂਲਤਾਂ ਬਾਰੇ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਪਠਾਨਕੋਟ ਦੇ ਪਿੰਡ ਮਨਵਾਲ ਚ ਵਿਕਸਿਤ ਭਾਰਤ ਯਾਤਰਾ ਤਹਿਤ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਸਕੀਮਾਂ ਬਾਰੇ ਜਾਗਰੂਕ ਕੀਤਾ ਗਿਆ ਇਸ ਮੌਕੇ ਪਿੰਡ ਦੇ ਲੋਕਾਂ ਨੇ ਮੇਰੀ ਕਹਾਣੀ ਮੇਰੀ ਜ਼ੁਬਾਨੀ ਸਰਲੇਖੇਠ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਦੀ ਸ਼ਲਾਘਾ ਕੀਤੀ ਅਤੇ ਲਾਭਪਾਤਰੀਆਂ ਨੇ ਆਪਣੇ ਵਿਚਾਰ ਵੀ ਬਾਕੀਆਂ ਨਾਲ ਸਾਂਝੇ ਕੀਤੇ ਮੈਨੂੰ ਮੋਦੀ ਸਰਕਾਰ ਵੱਲੋਂ ਪੈਸੇ ਵੀ ਮਿਲੇ ਆ 5000 ਦੇ ਤੇ ਮੇਰੇ ਵਿੱਚ ਆਂਗਣਵਾੜੀ ਚਪੜਦੇ ਆ ਹਨੂ ਰਾਸ਼ਨ ਵੀ ਮਿਲਦਾ ਜੀ ਵਧੀਆ ਸਕੀਮ ਹੈ ਜੀ ਸਾਡੇ ਬੱਚਿਆਂ ਨੂੰ ਲਾਭ ਮਿਲਦਾ ਹੈ ਇਸ ਸਕੀਮ ਦਾ ਸੈਣਾ ਪਿੰਡ ਦੇ ਮਨਵਾਲ ਦੇ ਜਾਣ ਵਾਲੀ ਸ਼ੀਬ ਸ਼ਕਤੀ ਮੈਂਬਰ ਦੀ ਪ੍ਰਧਾਨ ਨੂੰ ਤੇ ਹੋਰ ਇਸ ਗਰੁੱਪ ਵਿੱਚ ਬਹੁਤ ਫਾਇਦੇ ਨੇ ਕਿਆਂ ਨੇ ਲੋਨ ਵੀ ਲਿਆ ਤੇ ਇੱਕ ਕੰਮ ਕੀਤਾ ਆਪਣੇ ਨਮਸਕਾਰ ਮੇਰਾ ਨਾਮ ਮਧੂ ਰਾਣੀ ਹੈ ਮੈਂ ਮਨਵਾਲ ਪਿੰਡ ਦੀ ਰਹਿਣ ਵਾਲੀ ਹਾਂ ਔਰ ਜੋ ਮੋਦੀ ਸਰਕਾਰ ਦੀ ਸਕੀਮ ਹੈ ਆਜੀਵਿਕਾ ਹੈਲਪ ਗਰੁੱਪ ਬਹੁਤ ਵਧੀਆ ਹੈ ਇਸ ਤੋਂ ਸਾਨੂੰ ਅਸਰ 10 ਗਰੁੱਪ 10 ਮੈਂਬਰ ਜੁੜੇ ਆ ਗਰੁੱਪ ਚ ਔਰ ਸਾਨੂੰ ਸਾਰਿਆਂ ਨੂੰ ਬਹੁਤ ਲਾਭ ਮਿਲਿਆ ਇਸ ਦਰਾਂ ਆਯੂਸ਼ਮਨ ਕਾਰਡ ਬਣਾਉਣ ਦਾ ਕੈਂਪ ਵੀ ਲਗਾਇਆ ਗਿਆ ਕੇਂਦਰ ਸਰਕਾਰ ਵੱਲੋਂ ਭੇਜੀ ਗਈ ਮੋਬਾਈਲ ਵੈਨ ਰਾਹੀਂ ਪਾਤ ਲਾਪਾਤਰੀਆਂ ਨੂੰ ਵਾਤ ਤੋਂ ਵਾਤ ਦੇ ਸਰਕਾਰੀ ਸਕੀਮਾਂ ਦਾ ਲਾਭ ਲੈਣ ਲਈ ਪ੍ਰੇਰਿਤ ਕੀਤਾ ਗਿਆ ਇਹ ਨਮਾਇਨਾ ਰਾਹੀਂ ਕੇਂਦਰ ਸਰਕਾਰ ਦੀਆਂ 17 ਜਨਹਿਤ ਯੋਜਨਾਵਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ